ਹਾਂਜੀ ਦੋਸਤੋ, ਜੰਡ ਦੇ ਬਾਰੇ ਤਾਂ ਸਾਰੇ ਜਾਣਦੇ ਹੀ ਨੇ, ਤੇ ਜਿਹੜੇ ਇਸ ਟਾਈਮ ਇਹਦੇ ਉੱਤੇ ਖੋਖੇ ਆਏ ਹੋਏ ਨੇ, ਸਾਡੇ ਪੰਜਾਬ ਦੇ ਵਿੱਚ ਇਲਾਕਿਆਂ ਦੇ ਵਿੱਚ ਤਾਂ ਇਹਨੂੰ ਖੋਖੇ ਕਿਹਾ ਜਾਂਦਾ। ਪਰ ਤੁਹਾਨੂੰ ਇਹਦਾ ਇੱਕ ਰੋਚਕ ਗੱਲ ਦੱਸਦੇ ਆਂਗੇ ਕਿ ਰਾਜਸਥਾਨ ਦੀ ਇਹ ਲਾਈਫ ਲਾਈਨ ਆ। ਲਾਈਫ ਲਾਈਨ ਕਿਉਂ ਆ ਰਾਜਸਥਾਨ ਦੀ? ਕਿਉਂਕਿ ਜਦੋਂ ਕਦੇ ਸੋਕਾ ਆਉਂਦਾ ਨਾ, ਤਾਂ ਜਿਹੜੇ ਇਹਦੇ ਆ ਖੋਖੇ ਲੱਗੇ ਹੋਏ ਆ, ਉਧਰ ਇਹਨੂੰ ਸਾਂਗਰੀ ਕਿਹਾ ਜਾਂਦਾ, ਤੇ ਸਾਂਗਰੀ ਦੀ ਜਿਹੜੀ ਸਬਜ਼ੀ ਆ ਬੜੀ ਸਵਾਦ ਉਧਰ ਕਹਿੰਦੇ ਬਣਾਈ ਜਾਂਦੀ ਆ। ਇੰਨੀ ਫੇਮਸ ਸਬਜ਼ੀ ਆ ਕਿ ਹੁਣ ਉਹ ਹੋਟਲਾਂ ਦੇ ਵਿੱਚ ਵੀ ਮਿਲਦੀ ਆ, ਤੇ ਹੋਟਲਾਂ ਦੇ ਵਿੱਚ ਤਾਂ ਮਿਲਦੀ ਆ। ਬਾਕੀ ਇਹਦੇ ਤੁਹਾਨੂੰ ਮੈਂ ਲਾਭ ਦੱਸਦਾ, ਹਰੀ ਦੀ ਸਬਜ਼ੀ ਬਣਦੀ ਹੈ ਇਹਦੀ। ਜਦੋਂ ਇਹ ਹਰੀ ਹੁੰਦੀ ਹੈ ਤਾਂ ਇਹਦੀ ਮੰਨ ਲਓ ਸਬਜ਼ੀ ਬਣਾਈ ਜਾਂਦੀ ਆ, ਉਧਰ ਹੋਟਲਾਂ ਦੇ ਵਿੱਚ ਵੀ ਪਰੋਸੀ ਜਾਣ ਲੱਗ ਗਈ ਆ ਹੁਣ। ਪਰ ਆਪਣੇ ਪੰਜਾਬ ਦੇ ਵਿੱਚ ਜਦੋਂ ਸੁੱਕ ਜਾਂਦੇ ਆ ਨਾ, ਜਦੋਂ ਲੋਕ ਬੱਕਰੀਆਂ ਚਾਰਦੇ ਸੀ ਤਾਂ ਕਾਫੀ ਇਹਦਾ ਸੇਵਨ ਕਰਦੇ ਸੀ, ਖਾਂਦੇ ਸੀ, ਤੇ ਜੋ ਸੁੱਕ ਜਾਂਦੇ ਆ ਬੀਜ ਕੱਢ ਕੇ ਸਵਾਦ ਬਹੁਤ ਬਣਦੇ ਆ ਇਹ। ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਦਾ ਕਿ ਕਹਿੰਦੇ ਤਰਵੰਜਾ ਪਰਸੈਂਟ ਤੱਕ ਪ੍ਰੋਟੀਨ ਹੁੰਦਾ ਇਹਦੇ ਵਿੱਚ, ਇੰਨਾ ਜ਼ਿਆਦਾ ਪ੍ਰੋਟੀਨ ਆ, ਜ਼ਿੰਕ ਆ ਇਹਦੇ ਵਿੱਚ, ਤੇ ਹੋਰ ਵੀ ਵਿਟਾਮਿਨਸ ਕਾਫੀ ਨੇ, ਤੇ ਤੁਸੀਂ ਵੀ ਯੂਜ਼ ਕਰ ਸਕਦੇ ਹੋ। ਅਚਾਰ ਵੀ ਬਣਦਾ ਇਹਦਾ, ਅਚਾਰ ਵੀ ਪੈਂਦਾ। ਰਾਜਸਥਾਨ ਦੇ ਵਿੱਚ ਤਾਂ ਕਾਫੀ ਇਹਨੂੰ ਵਰਤਿਆ ਜਾਂਦਾ। ਦੇਖੋ, ਨੇੜੇ ਤੋਂ ਤੁਹਾਨੂੰ ਖੋਖੇ ਦਿਖਾਉਣੇ ਆ ਇਹਦੇ। ਪਿੰਡਾਂ ਦੇ ਲੋਕ ਤਾਂ ਕਾਫੀ ਜਾਣਦੇ ਹੋਣਗੇ, ਕਿਉਂਕਿ ਬੱਕਰੀਆਂ ਚਾਰਨ ਦੇ ਸਮੇਂ ਇਹਨਾਂ ਖੋਖਿਆਂ ਦੀ ਕਾਫੀ ਵਰਤੋਂ ਜਿਹੜੇ ਕਰਦੇ ਆ, ਆਪ ਵੀ ਖਾ ਲੈਂਦੇ ਸੀ ਤੇ ਜਾਨਵਰ ਵੀ ਖਾਂਦੇ ਸੀ। ਤੇ ਰਾਜਸਥਾਨ ਦੀ ਤਾਂ ਬਿਲਕੁਲ ਲਾਈਫ ਲਾਈਨ ਹੀ ਆ ਇਹ। ਕਾਫੀ ਲੱਗੇ ਹੋਏ ਨੇ ਇਹ, ਹੁਣ ਇਸ ਟਾਈਮ ਬਹੁਤ ਮਿਲਣਗੇ। ਇਹਨੂੰ ਤੋੜ ਕੇ ਤੁਸੀਂ ਸਬਜ਼ੀ ਵੀ ਬਣਾ ਸਕਦੇ ਹੋ, ਇਹਦਾ ਅਚਾਰ ਵੀ ਪਾ ਸਕਦੇ ਹੋ। ਤੁਹਾਨੂੰ ਮੈਂ ਪਹਿਲਾਂ ਹੀ ਦੱਸ ਚੁੱਕਿਆ ਕਿ ਰਾਜਸਥਾਨ ਦੇ ਵਿੱਚ ਇਹਨੂੰ ਸਾਂਗਰੀ ਦੀ ਸਬਜ਼ੀ ਕਹਿੰਦੇ ਆ, ਤੁਸੀਂ ਸਰਚ ਵੀ ਕਰ ਸਕਦੇ ਹੋ। ਇਸ ਟਾਈਮ ਪਹਿਲਾਂ ਤਾਂ ਇਹ ਘਰਾਂ 'ਚ ਬਣਾਈ ਜਾਂਦੀ ਸੀ, ਪਰ ਇਹਦੀ ਸਵਾਦ ਦੇ ਕਰਕੇ ਹੁਣ ਇੰਨੀ ਮਸ਼ਹੂਰ ਹੋ ਚੁੱਕੀ ਆ ਇਹ ਕਿ ਰੈਸਟੋਰੈਂਟ ਹੋਟਲਾਂ ਦੇ ਵਿੱਚ ਵੀ ਇਹ ਸਪੈਸ਼ਲ ਮਿਲਦੀ ਆ। ਤੇ ਰਿਚ ਪ੍ਰੋਟੀਨ ਇਹ 'ਚ ਮੰਨ ਲਓ ਵੀ ਜਿਹੜਾ ਪ੍ਰੋਟੀਨ ਆ ਨਾ, ਇਹਦੇ ਵਿੱਚ ਤਰਵੰਜਾ ਪਰਸੈਂਟ ਆ, ਜ਼ਿੰਕ ਇਹਦੇ ਵਿੱਚ ਹੈਗੀ ਆ, ਤੇ ਜਿਹੜੇ ਹੈਗੇ ਆ ਪ੍ਰੋ ਆਪਣੇ ਵਿਟਾਮਿਨਸ ਵੀ ਹੈਗੇ ਨੇ ਇਹਦੇ ਵਿੱਚ। ਤੇ ਪਹਿਲਾਂ ਲੋਕ ਕਾਫੀ ਖਾਂਦੇ ਸੀ ਬਜ਼ੁਰਗ, ਪਰ ਅੱਜ ਕੱਲ੍ਹ ਇਹਦੀ ਵਰਤੋਂ ਘੱਟ ਕਰਦੇ।